ਆ ਜਿਹੜੇ ਕਹਿੰਦੇ ਆ ਇਕੋਤਰੀਆਂ ਕਰਾ ਦਿਓ, ਉਹਨਾਂ ਦੇ ਸਥਾਨ ਤੋਂ ਹੀ ਫੜੇ ਨੇ 160 ਜੋ 59 ਸਰੂਪ ਨੇ। ਕਹਿੰਦੇ ਤੁਹਾਡੇ ਕੋਲ ਇੰਨੇ ਸਰੂਪ ਆਏ ਤਾਂ ਆਏ ਕਿਵੇਂ ਭਾਈ? ਆਏ ਤਾਂ ਆਏ, ਠੀਕ ਆ ਭਾਈ, ਕਿਸੇ ਤਰੀਕੇ ਨਾਲ ਉਹਨਾਂ ਨੂੰ ਮਿਲ ਗਏ, ਪਰ ਇਹ ਇਕੋਤਰੀਆਂ ਵਾਲੇ ਪਾਠ ਕਰਾਉਣੇ ਸਭ ਤੋਂ ਵੱਡਾ ਇਹ ਮਨਮਤ ਦਾ ਰਾਹ ਹੈ। ਇੱਕ ਪਾਠ ਹੋਵੇ ਤੇ ਪਾਠ ਨੂੰ ਸਾਨੂੰ ਕੋਈ ਸਮਝਣ ਵਾਲਾ ਹੋਵੇ, ਸਮਝਾਉਣ ਵਾਲਾ ਹੋਵੇ, ਇਹੀ ਤਾਂ ਪ੍ਰਾਪਤ ਕਰਨਾ। ਇਹ ਨਹੀਂ ਕਿ ਤੁਸੀਂ ਪਾਠ ਕਰਾ ਲਿਆ, ਕੋਈ ਕਮਰੇ 'ਚ ਬੈਠੇ ਆ ਬੰਦ, ਕੋਈ ਸਹਿਜ ਪਾਠ ਆ, ਕੋਈ ਅਖੰਡ ਪਾਠ, ਕੋਈ ਸੁਣਨ ਵਾਲਾ ਨਹੀਂ, ਸੁਖਮੀ ਕਰਾ ਲਈਏ, ਟਾਈਮ ਹੀ ਹੈ ਨਹੀਂ ਸੁਣਨ ਦਾ, ਨਾ ਕਰਾ, ਉਹਦਾ ਕੋਈ ਭਲਾ ਨਹੀਂ ਹੋਣਾ। ਇੱਕ ਰੀਤ ਹੋ ਗਈ ਦੁਨੀਆ ਦੀ, ਆਪਾਂ ਰੀਤਾਂ ਹੀ ਨਿਭਾਉਂਦੇ ਫਿਰਦੇ ਹਾਂ, ਅਸਲ 'ਚ ਸੱਤ ਨਾਲ ਨਹੀਂ ਜੁੜੇ ਹੋਏ। ਗੁਰਬਾਣੀ ਤਾਂ ਭਾਈ ਸਾਨੂੰ ਕੇਵਲ ਤੋਂ ਕੇਵਲ ਸੱਤ ਦਾ ਮਾਰਗ ਦੱਸਦੀ ਏ। ਅੱਜ ਜੋ ਕੁਝ ਕਰਦੇ ਆ ਨਾ, ਔਰ ਤੁਸੀਂ ਲੱਗੇ ਆ ਕਿ ਬਾਬਾ ਜੀ ਸੰਪਟ ਕਰਾਉਂਦੇ, ਬਾਬਾ ਜੀ ਇਸ ਵਿਧੀ ਨਾਲ ਪਾਠ ਕਰਾਉਂਦੇ, ਜਿਹੜੀ ਮਰਜ਼ੀ ਕਰਾ ਲਓ, ਲਿਆਓ, ਜਿਹਦਾ ਕੋਈ ਬਾਬਾ ਮਹਾਨ ਹੈ ਮਿਲਾ ਦਿਓ, ਕਰਾ ਵੀ। ਕਿ ਇਹਨਾਂ ਵਿਧੀਆਂ ਨਾਲ ਕੁਝ ਨਹੀਂ ਹੁੰਦਾ ਭਾਈ। ਉਹ ਕੇਵਲ ਤੋਂ ਕੇਵਲ ਇੱਕੋ ਹੀ ਵਿਧੀ ਹੈ ਕਿ ਜੋ ਸਤਿਗੁਰੂ ਪਾਤਸ਼ਾਹ ਜੀ ਬਚਨ ਕਹਿ ਰਹੇ ਹਨ ਕਿ ਉਹਦੇ ਉੱਤੇ ਅਮਲ ਕਰਨਾ। ਹੁਣ ਜੋ ਪੰਕਤੀ ਆਪ ਜੀ ਨੇ ਸੁਣੀ ਹੈ, ਸਰਵਣ ਕੀਤੀ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ, ਕਿ ਇੱਕ ਪਾਣੀ ਤੋਂ ਸਾਰੀ ਸ੍ਰਿਸ਼ਟੀ ਸਜੀ ਹੋਈ ਹੈ। ਇਸੇ ਨੂੰ ਤਾਂ ਪਾਤਸ਼ਾਹ ਨੇ ਕਹਿ ਦਿੱਤਾ ਨਾ, ਪਵਨ ਗੁਰੂ ਪਾਣੀ ਪਿਤਾ, ਕਿ ਇੱਕ ਪਿਤਾ ਸਾਡਾ ਪਾਣੀ ਹੈ, ਪੂਰੀ ਸ੍ਰਿਸ਼ਟੀ ਆਲ ਆਫ ਓਵਰ, ਜੋ ਜੋ ਤੁਹਾਨੂੰ ਦਿਖ ਰਿਹਾ ਔਰ ਨਹੀਂ ਵੀ ਦਿਖ ਰਿਹਾ, ਉੱਪਰ ਨਹੀਂ ਦਿਖ ਰਿਹਾ, ਥੱਲੇ ਨਹੀਂ ਦਿਖ ਰਿਹਾ ਭਾਈ। ਆ ਜਿਹੜੀ ਧਰਤੀ ਤੇ ਗਿਣਤੀ ਕਰਦੇ ਨਾ 84 ਲੱਖ, ਆਪਾਂ ਜੋਨੀ ਅਕਸਰ ਸੁਣਦੇ 84 ਲੱਖ ਜੋਨ ਉਪਾਈ ਮਾਨਵ ਕੋ ਪ੍ਰਭ ਦੀ ਵਡਿਆਈ। 84 ਲੱਖ ਦੇ ਵਿੱਚੋਂ ਭਾਈ 42 ਲੱਖ ਜੀ ਜਲ ਮੇ ਹੋਤੇ, 42 ਲੱਖ ਜੋਨ ਪਾਣੀ ਦੇ ਵਿੱਚ ਹੈ, 21 ਲੱਖ ਹਵਾ ਦੇ ਵਿੱਚ ਹੈ। ਆ ਜਿਹੜੇ ਆਪਾਂ ਰਹਿ ਖੂ ਕੇ ਬਚ ਗਏ ਨਾ ਬਸ, ਕਿ ਆਪਾਂ ਭਾਈ ਕੁਛ ਕੁ ਇਹਦੇ ਵਿੱਚੋਂ ਧਰਤੀ ਵਿੱਚ ਦੱਬੇ ਹੋਏ ਨੇ ਤੇ ਕੁਛ ਕੁ ਰਹਿ ਗਏ ਆਪਾਂ, ਬਸ ਇੰਨੀਆਂ ਕੁ ਜੋਨੀਆਂ ਆਪਾਂ ਨਜ਼ਰ ਆਉਂਦੀਆਂ ਨੇ। ਤੇ 84 ਲੱਖ ਜੋਨ ਲੱਭਣੀ ਹੋਵੇ ਤਾਂ ਭਾਈ ਬਹੁਤ ਦੂਰ ਤੱਕ ਦ੍ਰਿਸ਼ਟੀ ਮਾਰਨੀ ਪੈਂਦੀ ਹੈ। ਗੁਰਬਾਣੀ ਦੇ ਮੁਤਾਬਕ ਚੱਲੇਗਾ ਨਜ਼ਰ ਪੈ ਜਾਂਦੀ ਹੈ।
ਕਿ ਗੁਰਬਾਣੀ ਜੋ ਦੱਸਦੀ ਹੈ ਨਾ ਸਤਿਗੁਰੂ ਪਾਤਸ਼ਾਹ, ਇਸ ਨੂੰ ਤਾਂ ਭਾਈ ਦੁਨੀਆ ਦੀ ਵਿਗਿਆਨ ਮੰਨਦੀ ਹੈ ਕਿ ਭਾਈ ਜੋ ਐਡੇ ਵੱਡੇ ਅਵਤਾਰ ਕਹਿ ਰਹੇ ਹਨ, ਇਹਨਾਂ ਦੀ ਖੋਜ ਦੇ ਮੁਤਾਬਕ ਹੀ ਅਸੀਂ ਉੱਚੀਆਂ ਉੱਚੀਆਂ ਪੁਲਾਂਘਾਂ ਮਾਰ ਸਕਦੇ ਹਾਂ। ਕਿ ਇਹਨਾਂ ਨੂੰ ਹੀ ਪਤਾ ਲੱਗਿਆ ਕਿ ਭਾਈ ਕਿ ਬਾਕੀ ਕੋਈ ਧਰਤੀ ਉੱਪਰ ਹੋਣੀ ਹੈ ਤੇ ਵਿਗਿਆਨ ਲੱਭਦੀ ਜਾ ਰਹੀ ਹੈ, ਦਿਨੋਂ ਦਿਨ ਤਰੱਕੀਆਂ ਕਰਦੀ ਜਾ ਰਹੀ ਹੈ, ਤਾਂਹ ਦੀ ਤਾਂਹ ਦੇਖਦੀ ਜਾ ਰਹੀ ਹੈ, ਠਾਂ ਦੀ ਠਾਂ ਦੇਖਦੀ ਜਾ ਰਹੀ ਹੈ। ਧਰਤੀ ਦੇ ਥੱਲੇ ਕੀ ਹੈ, ਅਸਮਾਨ ਤੇ ਕੀ ਹੈ। ਨਿੱਤ ਪ੍ਰਤੀ ਜੋ ਆਪਣੇ ਤੋਂ ਪਹਿਲਾਂ ਸੀ ਉਹਨਾਂ ਨੇ ਅੰਦਾਜ਼ਾ ਨਹੀਂ ਲਾਇਆ ਸੀ ਕਿ ਅੱਜ ਦੇ ਸਮੇਂ ਵਿੱਚ ਜਿਸ ਤਰ੍ਹਾਂ ਦੀਆਂ ਤਕਨੀਕਾਂ ਆ ਰਹੀਆਂ, ਟੀਵੀ ਆ ਗਏ, ਕਿ ਜੋ ਕੁਝ ਅਸੀਂ ਮਸ਼ੀਨਰੀ ਦੇਖਦੇ ਹਾਂ ਭਾਈ, ਇਹਦੇ ਵਿੱਚ ਪਰਿਵਰਤਨ ਹੋਈ ਜਾ ਰਹੇ ਆ। ਇਹ ਨਹੀਂ ਕਿ ਪਰਿਵਰਤਨ ਅੱਜ ਖਤਮ ਹੋ ਗਏ, ਬਸ ਇੰਨਾ ਕੁ ਹੋਣਾ ਸੀ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕੀ ਹੋਵੇਗਾ, ਜਦੋਂ ਸਾਡੀਆਂ ਉਮਰਾਂ ਬਜ਼ੁਰਗ ਅਵਸਥਾ 'ਚ ਪਹੁੰਚ ਜਾਵਾਂਗੇ, ਅੱਜ ਦੇ ਜੋ ਬੱਚੇ ਜੰਮੇ ਹੈ ਉਹ ਕਹਿਣਗੇ ਤੁਹਾਡੇ ਸਮੇਂ 'ਤੇ ਤਾਂ ਐਸੀ, ਅੱਜ ਤਾਂ ਤਕਨੀਕ ਇਹ ਹੈ ਕਿ ਜਿਨ੍ਹਾਂ ਨੇ ਭਾਈ ਉਹੀ ਲੈਂਡਲਾਈਨ ਵਾਲੇ ਫੋਨ ਦੇਖੇ ਹੋਏ ਨੇ, ਉਹਨਾਂ ਨੇ ਕਦੇ ਸੋਚਿਆ ਥੋੜ੍ਹੀ ਸੀ ਕਿ ਇਸ ਤਰ੍ਹਾਂ ਭਾਈ ਹੋ ਜਾਏਗਾ ਕਿ ਇਕੱਲੀ ਗੱਲ ਹੀ ਕਿਉਂ, ਫੋਟੋ ਵੀ। ਆਉਣ ਵਾਲਾ ਸਮਾਂ ਪਤਾ ਨਹੀਂ ਹੈਂਡਸ਼ੇਕ ਭਾਵ ਹੱਥ ਹੀ ਮਿਲਾਉਣ ਦੀ ਤਕਨੀਕ ਕੱਢ ਦੇਣ, ਕੁਝ ਵੀ ਹੋ ਸਕਦਾ ਭਾਈ। ਕਿ ਅੱਗੇ ਵਾਲਾ ਆਪਾਂ ਸੱਚ ਨਹੀਂ ਦੱਸ ਸਕਦੇ, ਇਹ ਤਾਂ ਉਹ ਵਾਹਿਗੁਰੂ ਜਾਣਦਾ ਸਭ ਕਰਤਾ, ਸ੍ਰਿਸ਼ਟੀ ਨੂੰ ਸਾਜਣ ਵਾਲਾ। ਹੁਣ ਜਿਸ ਸ਼ਬਦ ਦੇ ਨਾਲ ਅਸੀਂ ਆਪਣੇ ਆਪ ਨੂੰ ਅਗਾਂਹ ਤੋਰਨਾ, ਕਿ ਉੱਥੇ ਆ ਭਾਈ ਨਵਾਂ ਹੀ ਪਖੰਡ ਤੋਰਿਆ। ਸਭ ਤੋਂ ਵੱਡਾ ਪਖੰਡ ਹੀ ਹੈ ਇਹ। 100-100 ਪਾਠ ਆਰੰਭ ਕਰਾ ਦੇਣੇ ਹੈ, ਪਾਠੀ ਸੰਪੂਰਨ ਨਹੀਂ ਹੈ। ਹੁਣ 100 ਪਾਠ ਕਰਾਉਣਾ ਤੇ ਭਾਈ ਉਹਦੇ ਵਿੱਚ ਤੇ ਇੱਕ ਇੱਕ ਪਾਠ ਤੇ ਅਖੰਡ ਪਾਠੀ ਪੰਜ ਪੰਜ ਤਾਂ ਲੱਗਣਗੇ, 500 ਤਾਂ ਪਾਠੀ ਚਾਹੀਦੇ ਹੈ, ਤੇ ਸੇਵਾਦਾਰ ਵੀ ਚਾਹੀਦੇ ਹੈ ਕਿ 100-200 ਉਹ ਵੀ ਲਾ ਲਓ ਭਾਈ। ਫਿਰ ਉਹਨਾਂ ਵਾਸਤੇ ਪ੍ਰਬੰਧ ਚਾਹੀਦੇ ਹੈ ਕਿ ਕਰਦਿਆਂ ਕਰਦਿਆਂ ਭਾਈ ਜੇ ਇੰਨੇ ਪਾਠ ਕਰਾਉਣੇ ਨੇ ਤੇ ਪੂਰਾ ਫਿਰ ਉੱਥੇ ਭਾਈ ਜਮਵਾੜਾ ਹੋ ਜਾਂਦਾ ਕਿ ਇੱਕ ਕਿਸਮ ਦਾ ਸਮਝ ਲਓ ਸ਼ਹਿਰ ਹੀ ਬਣ ਗਏ ਹੈ ਕਿ ਇੰਨਾ ਕਰਾਊਡ, ਇੰਨੀ ਸੰਗਤ ਹੋਵੇਗੀ। ਪਰ ਦੇਖਦੇ ਹਾਂ ਪਾਠ ਦੇ ਉੱਤੇ ਭਾਈ ਪਾਠ ਵੀ 100, ਪਾਠੀ ਵੀ 100 ਕੀ ਲੱਭਦਾ ਹੁੰਦਾ। ਬਸ ਚੱਲਦੇ ਪਾਠ ਦੇ ਵਿੱਚ ਹੀ ਇੱਕ ਦੂਜੇ ਨੂੰ ਬਦਲ ਦਿੰਦੇ ਆ ਕਿ ਤੁਸੀਂ ਤਾਂ ਭਾਈ ਨਹੀਂ ਦੇਖੇ ਆ, ਇਹਨੇ ਤਾਂ ਵਿਚਰ ਕੇ, ਕਿਉਂਕਿ ਇਹਨਾਂ ਦੇ ਵਿੱਚ ਗੁਜ਼ਰਦੇ ਆ ਭਾਈ, ਗੁਜ਼ਰਨਾ ਪੈਂਦਾ ਵਾ, ਤਾਂ ਹੀ ਸੱਤ ਤੱਕ ਪਹੁੰਚ ਹੁੰਦਾ ਵਾ, ਵੀ ਬਾਕੀ ਕੀ ਕਰਦੇ। ਔਰ ਰਹੀ ਗੱਲ ਸਤਿਗੁਰੂ ਪਾਤਸ਼ਾਹ ਕਹਿੰਦੇ ਗੁਰਬਾਣੀ ਤਾਂ ਇੱਕ ਉਪਦੇਸ਼ ਹੈ, ਉਪਦੇਸ਼ ਚੌ ਵਰਣਾ ਕੋ ਸਾਂਝਾ, ਕਿ ਗੁਰਬਾਣੀ ਇੱਕ ਉਪਦੇਸ਼ ਹੈ ਕਿ ਇਸ ਉਪਦੇਸ਼ ਦੇ ਉੱਤੇ ਭਾਈ ਤੈਂ ਚੱਲਣਾ।
ਕਿ ਜਿਨ੍ਹਾਂ ਸਥਾਨਾਂ ਦੇ ਉੱਤੇ ਕੇਵਲ ਤੋਂ ਕੇਵਲ ਉਹਨਾਂ ਨੇ ਆ ਜਿਹੜਾ ਹੁਣ ਚੁਪਹਿਰਾ ਚੱਲਿਆ ਸੀ, ਕਥਾਵਾਚਕਾਂ ਨੇ ਭਾਈ ਉਪਰਾਲਾ ਕੀਤਾ ਸੱਤ ਦੇ ਵੱਲ। ਕਹਿੰਦੇ ਕਿਉਂ ਭਾਈ, ਨਿਤਨੇਮ ਦੇ ਵਿੱਚ ਕੀ ਘਾਟ ਰਹਿ ਗਈ ਸੀ ਜੋ ਇੰਨੇ ਸਮੇਂ ਤੋਂ ਚੱਲਦਾ ਆ ਰਿਹਾ ਕਿ ਨਵੀਂ ਬਾਣੀ ਬਾਬਾ, ਬਸ ਉਹਨੇ ਹੁਣ ਪੈਸਾ ਇਕੱਠਾ ਕਰ ਲਿਆ, ਹੋਰ ਕੀ ਸੀ। ਅਜੋ ਬਾਬਾ ਨਵਾਂ ਫੜਿਆ ਹੋਇਆ ਹੁਣ ਮੰਜੇ ਲਾਏ ਹੋਏ ਨੇ, ਠੀਕ ਆ ਭਾਈ, ਕੋਈ ਅਸਥਾਨ ਹੁੰਦਾ ਵਾ ਕਿ ਉੱਥੇ ਜਗ੍ਹਾ ਬਣੀ ਸੀ, ਚਲੋ ਭਾਈ ਕੋਈ ਫੋਟੋ ਲੱਗੀ ਹੈ, ਉਹ ਲੱਗੀ ਹੈ, ਪਰ ਪੂਜਾ ਨਹੀਂ। ਖੁੰਡਾ ਰੱਖਿਆ, ਮੰਜਾ ਰੱਖਿਆ, ਪਤਾ ਨਹੀਂ ਕੀ ਕੁਛ ਰੱਖੀ ਹੈ, ਮੱਥਾ ਉਹਨੂੰ ਟੇਕ। ਫਿਰ ਜੇ ਮਹਾਰਾਜ ਦਾ ਪ੍ਰਕਾਸ਼ ਹੈ ਭਾਈ, ਫਿਰ ਗੁਣ ਮਹਾਰਾਜ ਦੀ ਗਾਓ ਨਾ। ਕਹਿੰਦੇ ਸਾਡੇ ਬਾਬਾ ਰਾਜਾ ਜੀ ਕਹਿੰਦੇ ਇਹ ਸ੍ਰਿਸ਼ਟੀ ਦੇ ਮਾਲਕ ਨੇ ਕਰਤਾ ਧਰਤਾ, ਠੀਕ ਆ ਭਾਈ ਕਰਤਾ ਧਰਤਾ, ਫਿਰ ਗ੍ਰੰਥ ਸਾਹਿਬ ਦੀ ਕੀ ਲੋੜ ਹੈ? ਭਾਵ ਜੇ ਗ੍ਰੰਥ ਸਾਹਿਬ ਨਾ ਹੋਏ ਤੇ ਸੰਗਤਾਂ ਕਿੱਥੋਂ ਆਉਣੀਆਂ ਨੇ? ਕਿ ਸੰਗਤ ਨੂੰ ਇਕੱਤਰ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਤਾਂ ਹੋਣੀ ਚਾਹੀਦੀ ਹੈ। ਵੱਡੇ ਵੱਡੇ ਡੇਰੇ ਨੇ ਜੋ ਕਹਿੰਦੇ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ, ਪਰ ਗੁਰਬਾਣੀ ਸਾਰੀ ਹੋਈ। ਕਿ ਸਾਨੂੰ ਆ ਕੇ ਧਾਰਨਾ ਦੇ ਕਿ ਪੜ੍ਹਦੇ ਤਾਂ ਭਾਈ ਗੁਰਬਾਣੀ ਹੀ ਨੇ, ਕਿ ਪੜ੍ਹਦੇ ਤਾਂ ਭਾਈ ਗੁਰਬਾਣੀ ਹੀ ਦੇਖਦੇ ਹੈ, ਪਰ ਕੇਵਲ ਤੋਂ ਕੇਵਲ ਤੁਹਾਨੂੰ ਇੱਕ ਝਾਂਸਾ ਦਿੱਤਾ ਹੋਇਆ, ਭੁਲੇਖਾ ਦਿੱਤਾ ਹੋਇਆ ਔਰ ਤੁਸੀਂ ਫਾਦੇ ਜਾ ਰਹੇ ਹੋ। ਗੁਰਬਾਣੀ ਇੱਕ ਉਪਦੇਸ਼ ਹੈ, ਜਿਸ ਉਪਦੇਸ਼ ਨੂੰ ਅਸੀਂ ਸਰਵਣ ਕਰਨਾ ਮੰਨਣਾ, ਬਸ ਇਹੀ ਤਾਂ ਮੰਨਦੇ ਨਹੀਂ ਨਾ ਅਸੀਂ। ਪਾਤਸ਼ਾਹ ਕਹਿੰਦੇ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਇੱਕ ਪਾਣੀ ਤੋਂ ਹੀ ਸਭ ਕੁਝ ਬਣਦਾ, ਕਿ ਜੋ ਕੁਝ ਬਣਿਆ ਹੋਇਆ ਇਹ ਸਭ ਕੁਝ ਪਾਣੀ ਤੋਂ ਪ੍ਰਾਪਤ ਹੁੰਦਾ। ਇਹਦਾ ਸਰੋਤ ਇੱਕੋ ਹੀ ਹੈ, ਮਨੁੱਖ ਦਾ ਵੀ, ਜੀਵ ਜੰਤੂ, ਪਸ਼ੂ ਪੰਛੀ, ਪੇੜ ਪੌਦੇ, ਪਹਾੜਾਂ, ਅਸਮਾਨ, ਜੋ ਕੁਝ ਵੀ ਦੇਖ ਰਹੇ ਹਾਂ, ਇਹ ਸਭ ਕੁਝ ਦਾ ਜੇ ਕੋਈ ਪਿਤਾ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਅਰਥ ਭਾਵੇਂ ਇਹਦੇ ਹੋਰ ਵੀ ਅੰਤ ਕੱਢ ਸਕਦੇ ਹਾਂ, ਪਰ ਸਾਡੇ ਸਮਝਾਵਣ ਦੇ ਵਿੱਚ ਖਾਤਰ ਭਾਈ ਕਿ ਤੇਰਾ ਪਿਤਾ ਏਕ ਪਿਤਾ, ਇਹੀ ਪਾਤਸ਼ਾਹ ਕਹਿੰਦੇ ਆ ਨਾ, ਏਕ ਪਿਤਾ ਏਕਸ ਕੇ ਹਮ ਬਾਰਕ। ਕਿੰਨੇ ਕੁ ਜਣੇ ਮੰਨਦੇ ਆ? ਕਿਉਂਕਿ ਸਾਨੂੰ ਕੋਈ ਸਮਝਾਇਆ ਹੀ ਨਹੀਂ ਕਿਸੇ ਨੇ ਅੱਜ ਤੱਕ ਭਾਈ, ਸੋਝੀ ਨਹੀਂ ਦਿੱਤੀ, ਕੇਵਲ ਤੋਂ ਕੇਵਲ ਆਏ ਬਸ ਰਾਗ ਅਲਾਪੇ ਚਲੇ ਗਏ ਉੱਠ ਕੇ, ਕੋਈ ਸੱਤ ਦਾ ਨਹੀਂ ਪਤਾ, ਸੱਤ ਦੀ ਗੱਲ ਨਹੀਂ ਕਰਦੇ।
ਕਿ ਜਿਨ੍ਹਾਂ ਨੂੰ ਭਾਈ ਕੇਵਲ ਤੋਂ ਕੇਵਲ ਮਾਇਆ ਵੱਲ ਕਿ ਤੁਹਾਨੂੰ ਕਿਸ ਤਰ੍ਹਾਂ, ਹੁਣ ਬਹੁਤੇ ਕਥਾ ਸੁਣਦੇ ਨੇ, ਸੱਚ ਬੋਲਾਂਗੇ ਤੁਹਾਡੇ ਉਹਦੇ ਵਿੱਚੋਂ 100 ਦੇ ਵਿੱਚੋਂ 99 ਦੁਸ਼ਮਣ ਹੋਣਗੇ, ਹੋ ਜਾਣੇ ਆ ਕਿ ਤੁਸੀਂ ਸੱਤ ਦੀ ਗੱਲ ਕਰਨੀ ਹੈ। ਤੁਹਾਨੂੰ ਕੇਵਲ ਤੋਂ ਕੇਵਲ ਅੰਮ੍ਰਿਤ ਕੌੜਾ ਵਿਖਿਆ ਮਿੱਟੀ, ਤੁਹਾਡੇ ਵਾਸਤੇ ਤੁਹਾਡੇ ਫਾਇਦੇ ਦੀ ਗੱਲ ਕਰਨੀ ਭਾਵ ਅਸਲ 'ਚ ਹੈ ਨੁਕਸਾਨ ਹੈ। ਤੁਹਾਨੂੰ ਮਾਇਆ ਦੀ ਗੱਲ ਕਰਨੀ ਹੈ, ਮਾਇਆ ਦੇ ਝਮੇਲੇ 'ਚ ਵਸਾਉਣਾ ਹੈ ਤਾਂ ਤੁਹਾਡੇ ਵਾਸਤੇ ਜ਼ਹਿਰ ਆ ਉਹ, ਕਿ ਅਸਲ 'ਚ ਤੁਹਾਡੇ ਵਾਸਤੇ ਉਹ ਜ਼ਹਿਰ ਤਿਆਰ ਹੋ ਗਈ ਹੈ, ਤੁਹਾਡਾ ਨੁਕਸਾਨ ਜੋ ਤੁਹਾਡੀਆਂ ਕਿ ਭਾਈ ਜੋ ਚਾਪਲੂਸੀ ਜੋ ਕਹਿੰਦੇ ਵੀ ਬਹੁਤ ਸੰਗਤ ਵਧੀਆ, ਬਹੁਤ ਔਗਣ ਨਹੀਂ ਦੱਸਣੇ, ਕਿ ਜਿਹਨੇ ਔਗਣ ਦੱਸਣੇ ਉਹ ਤੁਹਾਨੂੰ ਮਾੜਾ ਲੱਗਣਾ, ਕਿਉਂਕਿ ਭਾਈ ਇਹ ਤਾਂ ਕੀ ਗੱਲਾਂ ਕਰਦਾ, ਇਹ ਤਾਂ ਸਾਡੇ ਬਾਬਤ ਇੱਦਾਂ ਬੋਲਿਆ। ਅਸਲ ਦੇ ਵਿੱਚ ਭਾਈ ਜਿਵੇਂ ਲੱਕੜ ਵਿੰਗੀ ਟੇਢੀ ਹੈ ਕਿ ਪੇੜ ਤੋਂ ਭਾਈ ਪੇੜ ਕਿੰਨੇ ਟੇਢੇ ਮੇਢੇ ਹੁੰਦੇ ਆ ਨਾ, ਤਦ ਉਹਦੀ ਇੰਨੀ ਕਦਰ ਨਹੀਂ ਹੁੰਦੀ। ਜਦੋਂ ਉਹਦੇ ਉੱਤੇ ਕਾਰੀਗਰ ਦਾ, ਮਿਸਤਰੀ ਦਾ ਆਰਾ ਚੱਲਦਾ, ਰੰਦਾ ਚੱਲਦਾ, ਇੱਕ ਸ਼ੇਪ ਬਣਦੀ ਹੈ, ਫਿਰ ਉਹ ਭਾਈ ਲੱਖਾਂ ਕਰੋੜਾਂ 'ਚ ਵਿਕਦਾ। ਉਹੀ ਫਰਨੀਚਰ ਬਣਿਆ ਹੁੰਦਾ ਭਾਈ, ਤੇ ਤੇਰੇ ਪੇੜ ਆ ਭਾਈ, ਉਹ ਤਾਂ ਭਾਈ 100, 200, 500 ਦਾ, 1000 ਦਾ ਵਿਕ ਜੂ ਭਾਈ, ਪਰ ਬਣਿਆ ਹੋਇਆ ਫਰਨੀਚਰ। ਔਰ ਜਦੋਂ ਫਰਨੀਚਰ ਬਣੂਗਾ ਤੇ ਭਾਈ ਉਸ ਲੱਕੜ ਨੂੰ ਆਪਣੀ ਕੀਮਤ ਪਵਾਉਣ ਦੀ ਖਾਤਰ ਆਪਣੇ ਉੱਪਰ ਆਰਾ ਵੀ ਚਲਾਉਣਾ ਪਵੇਗਾ, ਰੰਦਾ ਵੀ ਚੱਲੇਗਾ, ਕਿੰਨਾ ਕੋਈ ਚੱਲਦਾ ਉੱਤੇ ਕਿ ਇੱਕ ਸ਼ੇਪ ਬਣਦੀ ਏ। ਉਸੇ ਤਰ੍ਹਾਂ ਹੀ ਇਸ ਆਤਮਾ ਦੀ ਤਦ ਤੱਕ ਸ਼ੇਪ ਨਹੀਂ ਬਣਦੀ ਜਿਹੜੀ ਸ਼ੇਪ ਉਸ ਵਾਹਿਗੁਰੂ ਨੂੰ ਪ੍ਰਵਾਨ ਹੋਵੇ। ਕਿ ਜਦ ਤੱਕ ਇਸ ਨੂੰ ਭਾਈ ਕਬੀਰ ਕਸੌਟੀ RAM ਕੀ, ਕਿ ਜਿਹੜੀ ਪਰਖ ਉਸਨੇ ਲਾਉਣੀ ਹੈ ਨਾ, ਉੱਥੇ ਝੂਠਾ ਟਿਕੇ ਨਾ ਕੋਈ। ਆਪਾਂ ਸਾਰੇ ਝੂਠੇ ਹੀ ਆ, ਸੱਚੇ ਨਹੀਂ ਹੈ। ਇਹ ਤਾਂ ਕੋਈ ਵਿਰਲਾ ਹੈ ਭਾਈ ਜਿਹੜਾ ਸੱਚਿਆਂ ਦੇ ਵਿੱਚ ਆਉਂਦਾ ਵਾ, ਆਪਾਂ ਸਾਰੇ ਝੂਠੇ ਹੀ ਬੈਠੇ ਆ। ਕੋਸ਼ਿਸ਼ ਕਰੋ ਕਿ ਸੱਚੇ ਹੋ ਜਾਈਏ। ਕਿ ਸੱਚੇ ਹੋਣਾ ਕਿਵੇਂ ਹੈ? ਕਿਵ ਸਚਿਆਰਾ ਹੋਈਏ ਕਿ ਕੂੜੇ ਟੁੱਟੇ ਪਾਲ। ਕਿ ਅਸੀਂ ਸੱਚੇ ਕਿਵੇਂ ਹੋ ਜਾਈਏ ਉਸ ਵਾਹਿਗੁਰੂ ਦੇ ਅੱਗੇ। ਪਾਤਸ਼ਾਹ ਕਹਿੰਦੇ ਆ ਜਾ, ਦੱਸ ਦਿੰਨੇ ਆ ਕਿ ਕਿਤੇ ਮਨ 'ਚ ਵਹਿਮ ਨਾ ਪਾਲਿਆ ਬੈਠਾ ਹੋਵੇ ਕਿ ਕਿਵੇਂ ਸੱਚਾ ਹੋਣਾ ਉਹਦੇ। ਕਿਵ ਸਚਿਆਰਾ, ਰੋਜ਼ ਪੜ੍ਹਦੇ ਆ ਨਾ, ਨਿਤਨੇਮ ਦੀ ਬਾਣੀ ਹੈ, ਜਪਜੀ ਸਾਹਿਬ ਦੀ ਬਾਣੀ ਹੈ, ਕਦੇ ਵਿਚਾਰ ਨਹੀਂ ਕੀਤੀ, ਗਿਣਤੀ ਕੀਤੀ ਹੈ, ਇੱਕ ਪਾਠ ਕਰ ਲਿਆ, 100 ਕਰ ਲਏ। ਸਾਡੇ ਬਾਬੇ ਨੇ 100-100 ਪਾਠ ਕਰਦਾ ਸੀ ਜਪਜੀ, ਅੱਖਰ ਤਾਂ ਇੱਕ ਨਹੀਂ ਮਨ 'ਚ ਵਸਾਇਆ।
ਪਾਤਸ਼ਾਹ ਕਹਿੰਦੇ ਆ ਉਹਦੇ ਅੱਗੇ ਕੇਵਲ ਤੋਂ ਕੇਵਲ ਸੱਚੇ ਹੀ ਚੱਲਦੇ ਆ। ਸੁੱਚ ਹੋਵੇ ਤਾਂ ਸੱਚ ਪਾਈਏ। ਹੁਣ ਮਾਲਕ ਸੱਚੇ ਕਿਵੇਂ ਹੋਈਏ? ਕਿਵ ਸਚਿਆਰਾ ਹੋਈਏ ਕਿ ਕੂੜੇ ਟੁੱਟੇ ਪਾਲ। ਅਗਲੀ ਪੰਕਤੀ ਪਾਤਸ਼ਾਹ ਕਹਿੰਦੇ ਕਰ ਸੁੱਚਾ ਹੋ ਜਾਏਗਾ, ਸਾਫ਼ ਹੋ ਜਾਏਗਾ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਸ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿਣਾ। ਰਜ਼ਾ ਭਾਵ ਜੋ ਗੁਰਬਾਣੀ ਦਾ ਹੁਕਮ ਹੈ ਭਾਈ, ਉਪਦੇਸ਼ ਹੈ ਕਿ ਇਸ ਉਪਦੇਸ਼ ਦੀ ਪਾਲਣਾ ਕਰਨੀ ਹੈ। ਇਹੀ ਤਾਂ ਉਹਦੀ ਰਜ਼ਾ ਵਾ, ਇਹੀ ਤਾਂ ਹੁਕਮ ਹੈ, ਇਹਦੇ ਨਾਲ ਤਾਂ ਸੁੱਚੇ ਹੋਣਾ ਭਾਈ। ਅਸੀਂ ਇੱਥੇ ਹੀ ਮਾਰ ਖਾ ਗਏ ਹਾਂ ਕਿ ਭਾਈ ਜੋ ਅਸੀਂ ਕੁਝ ਕਰਦੇ ਹਾਂ ਨਾ, ਤਾਮ ਝਾਮ ਆਹ ਜਿੰਨੇ ਵੀ ਸਮਾਗਮ, ਅਖੰਡ ਪਾਠ, ਸਹਿਜ ਪਾਠ, ਧਾਰਮਿਕ ਦੀਵਾਨ, ਜਿਹਦੇ ਮਰਜ਼ੀ ਇਕੱਠ ਹੋ ਜਾਵੇ, ਆਪਾਂ ਇੱਕੋ ਹੀ ਜਵਾਬ ਕਰਦੇ ਹਾਂ, ਭਾਈ ਕੌਮ ਨੂੰ ਤੁਸੀਂ ਇਕੱਤਰ ਕਰ ਚੁੱਕੇ ਹੋ ਕਿ ਕੌਮ ਨੂੰ ਭਾਈ ਇਕੱਠੇ ਕਰਨ ਸਭ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਦਿੱਤਾ। ਕਦੇ ਕੋਈ ਅੱਜ ਤੱਕ ਸਾਧ ਨੇ ਇਹ ਨਹੀਂ ਕਿਹਾ ਉਹ ਭਾਈ ਜਿਹੜਾ ਹੁਣ ਨਵਾਂ ਨਵਾਂ ਅਕਾਲ ਤਖਤ ਤੋਂ ਮਾਫੀ ਮੰਗ ਕੇ ਆਇਆ, ਦੁਨੀਆ ਕਹਿੰਦੀ ਹੈ ਬੜਾ ਇਕੱਠ ਹੁੰਦੇ ਆ ਭਾਈ। ਜਿਸ ਤਰ੍ਹਾਂ ਹੀਰੇ ਮੋਤੇ ਜਿੱਥੇ ਦੁਕਾਨ 'ਤੇ ਵਿਕਦੇ ਹੁੰਦੇ ਆ ਨਾ, ਉੱਥੇ ਇਕੱਠ ਬਹੁਤ ਘੱਟ ਹੁੰਦਾ ਦੁਕਾਨਾਂ 'ਤੇ, ਕਿਉਂਕਿ ਉਹ ਮਹਿੰਗਾ ਸੌਦਾ ਵਾ। ਅਤੇ ਜਿੱਥੇ ਭਾਈ ਬਾਜ਼ਾਰ ਦੇ ਵਿੱਚ ਸੇਲ ਲੱਗੀ ਹੁੰਦੀ ਹੈ ਨਾ, ਜਾਂਦੇ ਨਾ ਚੌੜੇ ਬਾਜ਼ਾਰ ਵੱਲ, ਕਿ ਜਿੱਥੇ ਸੇਲ ਵਾਲਾ ਬੋਰਡ ਲੱਗਿਆ ਹੁੰਦਾ ਨਾ, ਮਾਰੋ ਮਾਰ ਹੁੰਦੀ ਹੈ ਉੱਧਰ ਨੂੰ। ਬਸ ਇੱਥੇ ਵੀ ਸੇਲ ਵਾਲਾ ਕੰਮ ਹੀ ਹੈ ਕਿ ਸ਼ਾਨੋ ਸ਼ੌਕਤ ਵੱਡੀ ਹੈ ਪਰ ਅੰਦਰ ਸੱਚ ਨਹੀਂ ਹੈ, ਅੰਦਰ ਸੱਚਾਈ ਨਹੀਂ ਹੈ। ਕਦੇ ਉਸ ਸ਼ਖਸ ਨੇ ਇਹ ਗੱਲ ਨਹੀਂ ਅੱਜ ਤੱਕ ਕਹੀ। ਉਹ ਤਾਂ ਕਹਿੰਦਾ ਕਣਕ ਵੀ ਮੈਨੂੰ ਲਿਆ ਦਿਓ, ਰਾਸ਼ਨ ਵੀ ਲਿਆ ਦਿਓ, ਮੇਰਾ ਲੰਗਰ ਘੱਟ ਗਿਆ, ਪੈਸੇ ਲਿਆ ਦਿਓ, ਉਹ ਲਿਆ ਦਿਓ, ਮੰਗ ਮੰਗ ਕੇ। ਉਹ ਤਾਂ ਕਹਿੰਦਾ ਮੈਂ ਦੀਵਾਨਾਂ ਦੇ ਪੈਸੇ ਨਹੀਂ ਲੈਂਦਾ, ਛੱਡਦਾ ਕੱਖ ਵੀ ਨਹੀਂ ਹੈ। ਟੈਂਟ ਵੀ ਆਪਦਾ, ਸਪੀਕਰ ਵੀ ਆਪਦਾ, ਅਤੇ ਜੋ ਕੁਛ ਲੱਗਣਾ ਸਭ ਕੁਛ, ਭਾਂਡਾ ਟਿੰਡਾ ਵੀ ਸਭ ਦੇ ਕਿਰਾਏ ਵੀ ਲੈਂਦੇ ਆ। ਇਹ ਤਾਂ ਸਾਡੇ ਨਹੀਂ ਭਾਈ, ਇਹ ਤਾਂ ਇਹਨਾਂ ਦੇ ਆ, ਇਹਨਾਂ ਤੋਂ ਲੈ ਲਓ। ਹੁਣ ਮਜਬੂਰ ਹੁੰਦੀ ਹੈ ਸੰਗਤ, ਕਹਿੰਦੇ ਠੀਕ ਹੈ ਜੀ। ਭਾਵ ਲੱਖਾਂ ਕਰੋੜਾਂ, ਜਿਵੇਂ ਕਿਹਾ ਸੀ ਨਾ ਭਈ ਕਿੱਲਾ ਕੁ ਵੇਚਣਾ ਪੈਂਦਾ ਤਾਂ ਦੀਵਾਨ ਲਾਉਣ ਦੀ ਖਾਤਰ ਇੰਨਾ ਖਰਚਾ ਲੱਗਦਾ, ਅਤੇ 40-50 ਲੱਖ ਤਾਂ ਨੋਰਮਲ ਜਿਹੀ ਗੱਲ ਆ। ਲੈਣਾ ਕੱਖ ਨਹੀਂ ਪਰ ਛੱਡਣਾ ਵੀ ਕੱਖ ਨਹੀਂ। ਅੱਜ ਤੱਕ ਉਸ ਬੰਦੇ ਦੇ ਮੂੰਹ ਤੋਂ ਇਹ ਗੱਲ ਨਹੀਂ ਸੁਣੀ ਕਿ ਭਾਈ ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਨਾਲ ਜੋੜਨ ਆਇਆ ਵਾਂ, ਮੇਰੇ ਨਾਲ ਕਿਸੇ ਨੇ ਨਹੀਂ ਜੁੜਨਾ, ਮੇਰੇ ਪਿੱਛੇ ਕਿਸੇ ਨੇ ਆਉਣਾ।
ਕਿ ਜਿੱਥੇ ਤੁਹਾਨੂੰ ਗੁਰਮਤਿ ਦਾ ਪ੍ਰਚਾਰ, ਗੁਰਬਾਣੀ ਦਾ ਪ੍ਰਚਾਰ, ਜਿੱਥੇ ਸਰਵਣ ਕਰਨ ਨੂੰ ਸੁਭਾਗ ਮਿਲਦਾ, ਜਾਓ। ਤੁਹਾਡੇ ਨਗਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੇ, ਉਸ ਗੁਰੂ ਗ੍ਰੰਥ ਸਾਹਿਬ ਦੀ ਸ਼ਰਣੀ ਜਾ। ਮੇਰਾ ਔਰ ਉਹ ਗ੍ਰੰਥ 'ਚ ਕੋਈ ਫਰਕ ਨਹੀਂ ਹੈ ਕਿ ਜਿਹੜਾ ਮੇਰੇ ਗੁਰਦੁਆਰੇ ਪ੍ਰਕਾਸ਼ ਹੈ, ਗ੍ਰੰਥ ਉਹੀ ਹੈ। ਕਿ ਭਾਈ ਉਹਦੇ ਵਿੱਚੋਂ ਵੀ ਤੈਨੂੰ ਉਹੀ ਗਿਆਨ ਮਿਲਣਾ ਜੋ ਇੱਥੇ ਮਿਲਣਾ। ਤੂੰ ਗ੍ਰੰਥ ਸਾਹਿਬ ਨਾਲ ਜੁੜ, ਨਹੀਂ ਮੇਰੇ ਨਾਲ ਜੁੜ। ਮੇਰੀਆਂ ਸੰਗਤਾਂ ਭਾਈ ਮੇਰੇ ਕੋਲ ਆਓ। ਆ ਉਹਦੀਆਂ ਗੱਲਾਂ ਹੁੰਦੀਆਂ ਊਟ ਪਟਾਂਗ। ਉਹ ਤੁਹਾਨੂੰ ਲੱਗਦਾ ਕਿ ਪਤਾ ਨਹੀਂ ਭਾਈ ਕਿ ਉਸ ਬਾਜ਼ਾਰ ਨੂੰ ਉੱਤਮ ਨਹੀਂ ਕਿਹਾ ਜਾਂਦਾ ਕਿ ਜਿੱਥੇ ਭੀੜ ਵੱਧ ਹੋਵੇ, ਉੱਥੇ ਤਾਂ ਸੇਲ ਦਾ ਸਮਾਨ ਹੈ ਭਾਈ। ਆਮ ਹੀ ਅਕਸਰ ਕਹਿੰਦੇ ਆ ਨਾ, ਅਸੀਂ ਵੀ ਸੇਲ ਵਾਲੇ ਹੀ ਆ, ਕੱਚੇ ਆ ਸਿੱਖ, ਕਿ ਅਸੀਂ ਵੀ ਸਿੱਖੀ ਸੇਲ 'ਚ ਲੈ ਕੇ ਆਂਦੀ ਹੋਈ ਹੈ ਜਿਹੜੀ ਅਸੀਂ ਲਈ ਬੈਠੇ ਆ। ਜੇ ਦਸ਼ਮੇਸ਼ ਪਾਤਸ਼ਾਹ ਵਾਲੀ ਸਿੱਖੀ ਹੁੰਦੀ, ਅਸੀਂ ਪੱਕੇ ਹੋਣਾ ਸੀ, ਕੀਮਤ ਹੋਣੀ ਸੀ। ਕਿ ਅਕਸਰ ਹੀ ਕਹਿੰਦੇ ਕਿ ਆਹ ਕੱਪੜਾ ਜਾਂ ਕੋਈ ਹੋਰ ਬਾਤ, ਭਾਂਡੇ ਟਿੰਡੇ ਵੀ ਟੁੱਟ ਹੀ ਗਏ, ਖਰਾਬ ਹੋ ਗਏ, ਫਟ ਗਏ, ਸੇਲ 'ਚੋਂ ਲਿਆਂਦੇ ਸੀ। ਤੇ ਜੇ ਕਦੇ ਪੱਕੀ ਜਗ੍ਹਾ ਤੋਂ, ਮੇਨ ਦੁਕਾਨ ਤੋਂ ਲਿਆ ਹੋਵੇ ਸਮਾਨ, ਮਹਿੰਗਾ ਵੀ ਹੁੰਦਾ ਵਾ, ਗਰੰਟੀ ਵੀ ਹੁੰਦੀ ਹੈ, ਵਾਰੰਟੀ ਵੀ ਹੁੰਦੀ ਹੈ, ਸਭ ਕੁਝ ਹੁੰਦਾ ਨਾ ਉਹਦਾ, ਇੱਕ ਬ੍ਰਾਂਡ ਹੁੰਦਾ ਵਾ ਭਾਈ। ਤੇ ਉੱਥੇ ਭੀੜ ਤਾਂ ਘੱਟ ਹੁੰਦੀ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਐਵੇਂ ਹੀ ਹੈ, ਅਸਲ ਚੀਜ਼ ਹੀ ਉਹ ਹੈ। ਸੇਲ ਤਾਂ ਸੇਲ ਹੀ ਹੁੰਦੀ ਹੈ ਨਾ। ਉਸੇ ਤਰ੍ਹਾਂ ਹੀ ਭਾਈ ਜਿਹੜੇ ਪ੍ਰਚਾਰਕ ਤੁਰੇ ਫਿਰਦੇ ਨਾ ਇਕੱਠ ਲੈ ਕੇ, ਤਾਂ ਸੇਲ ਆ, ਸੱਚ ਇਹਨਾਂ ਕੋਲ ਵੀ ਹੈ ਨਹੀਂ। ਇਹਨਾਂ ਦੀ ਸਿੱਖੀ ਗੁਰੂ ਦਸ਼ਮੇਸ਼ ਪਿਤਾ ਦੇ ਕਸਵੱਟੀ ਉੱਤੇ ਪੂਰੀ ਨਹੀਂ ਉਤਰਦੀ। ਕਿ ਜਿਹੜੀ ਆ ਭਾਈ ਲਈ ਫਿਰਦੇ ਆ ਨਾ ਤੁਸੀਂ, ਤਾਂ ਵਹਿਮ ਹੀ ਇਹ ਪਾਲਿਆ ਹੋਇਆ ਕਿ ਸ਼ਾਇਦ ਇਕੱਠ ਪਿੱਛੇ ਵੀ ਪਤਾ ਨਹੀਂ ਬਾਬਾ ਬਹੁਤ ਮਹਾਨ ਹੈ। ਕਿ ਭਾਈ ਉਹਨੇ ਤਾਂ ਗੁਰਦਾਸ ਮਾਨ ਦੇ ਮਜੀਸ਼ੀਅਨ ਨਹੀਂ ਹੁੰਦੇ, ਸਾਜੀ ਬਾਜੀ ਨੇ ਜਿਹਨੇ ਟੂ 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 ਲਾਈ ਫਿਰਦੇ ਹੁੰਦੀ ਇਹਨਾਂ ਦੀ, ਦੇਖਿਆ ਨਹੀਂ ਕਿ ਕੀਰਤਨ ਭਾਈ ਤਾਂ ਕੇਵਲ ਤੋਂ ਸਮਝਾਵਣ ਦੀ ਖਾਤਰ ਹੈ। ਇਹਨਾਂ ਦਾ ਪੂਰਾ ਚਿਆਂ ਚਿਆਂ ਆ ਦੇਖਿਆ ਕਰੋ ਇਹਨਾਂ ਸਟੇਜਾਂ ਦੇ ਉੱਤੇ ਭਾਈ, ਇਹਨਾਂ ਦਾ ਕੀ ਮਤਲਬ ਭਾਈ ਕਿ ਸਾਡੇ ਅੰਦਰ ਸ਼ਬਦ ਦਾ ਵਾਸਾ ਹੋਵੇ, ਤੇਰੇ ਮਨੋਰੰਜਨ ਦਾ ਨਹੀਂ, ਤੇਰੀ ਹਾਂ ਹਾਂ ਹੂੰ ਦਾ ਨਹੀਂ ਸਾਨੂੰ ਚਾਹੀਦਾ ਕੰਮ। ਪਰ ਤੁਸੀਂ ਲੱਗੇ ਹੋਏ ਆ ਕਿਉਂਕਿ ਤੁਹਾਨੂੰ ਆਦਤ ਪਈ ਹੋਈ ਹੈ ਕਿ ਹੀਰੇ ਮੋਤੀਆਂ ਦਾ ਵਪਾਰ ਛੱਡ ਕੇ ਕੇਵਲ ਤੋਂ ਕੇਵਲ ਉਹ ਰੇਹੜੀਆਂ ਤੋਂ 5-5 10-10 ਰੁਪਏ ਵਾਲਿਆਂ ਕਾਂਟੇ ਵਾਲੀਆਂ ਲੈ ਕੇ ਪਾਉਣ ਦਾ ਸ਼ੌਂਕ ਆ ਬਸ। ਤੇ ਰੰਗ ਵੀ ਛੇਤੀ ਉਤਰ ਜਾਂਦਾ ਨਾ ਉਹਦਾ। ਆ ਬਸ ਆ ਇਕੱਠ ਵਾਲਿਆਂ ਕੋਲ ਰੰਗ ਵੀ ਛੇਤੀ ਉਤਰ ਜਾਂਦਾ ਵਾ, ਚੜ੍ਹਦਾ ਨਹੀਂ।
ਕਿ ਜੇ ਸੱਤ ਵਾਲਾ ਰੰਗ ਚੜ੍ਹਿਆ ਹੋਵੇ ਨੇ, ਉਹ ਰੰਗ ਲੱਗਦਾ ਕਿਨ? ਲਾਲ ਰੰਗ ਤਿਸ ਕੋ ਲਾਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਧਾਗਾ। ਜੇ ਕਿਤੇ ਦਸ਼ਮੇਸ਼ ਪਿਤਾ ਵਾਲਾ ਗੁਰੂ ਨਾਨਕ ਸਾਹਿਬ ਵਾਲਾ ਰੰਗ ਚੜ੍ਹ ਗਿਆ ਨਾ, ਫੇਰ ਤੇਰੇ 'ਚ ਭਾਈ ਆਹ ਜਿਹੜੇ ਲੜਾਈ ਝਗੜੇ ਕਲੇਸ਼ ਹੁੰਦੇ ਆ, ਊਚ ਨੀਚ ਜਾਤ ਦੀ, ਇਹ ਤਾਂ ਗੱਲ ਕਰੇ ਹੀ ਨਾ। ਕਿ ਇੱਥੋਂ ਹੀ ਭਾਈ ਸਿੱਖੀ ਸ਼ੁਰੂ ਹੋਣੀ ਹੈ। ਕਦੇ ਬੀਜ ਨਹੀਂ ਬੀਜੋਗੇ। ਹੁਣ ਤੁਸੀਂ ਫਸਲਾਂ ਬੀਜੀਆਂ ਨੇ ਭਾਈ, ਇਹ ਭਾਈ ਪਹਿਲਾਂ ਖੇਤ ਪੱਧਰਾ ਕੀਤਾ, ਜਦ ਤੱਕ ਤੁਸੀਂ ਬੀਜ ਨਹੀਂ ਸੁੱਟਦੇ ਉਹਦੇ ਵਿੱਚ, ਜਿੰਨਾ ਚਿਰ ਕਹਿੰਦੇ ਮਾਰ ਇੱਕ ਵਾਰ ਹੋਰ ਹਲ ਮਾਰ ਦੇ, ਹੋਰ ਮਾਰ ਰੂਟਾਵੇਟਰ ਇਹਦੇ ਵਿੱਚ ਭਾਈ, ਇਹਨੂੰ ਪੱਧਰਾ ਕਰ, ਫਸਲ ਨਹੀਂ ਹੋਣੀ। ਬਸ ਇੱਥੋਂ ਹੀ ਭਰਾਵਾ, ਜੋ ਅਸੀਂ ਕੌਮ ਹੀ ਸਾਡੀ ਇੱਕ ਨਹੀਂ ਹੈ, ਜਿਹੜੇ ਮਰਜ਼ੀ ਇਹ 'ਚ ਦੀਵਾਨ ਲਾਈ ਚੱਲ, ਕਥਾ ਕਰੀ ਚੱਲ, ਕੁਛ ਨਹੀਂ ਬਣਨਾ। ਜਿੰਨੇ ਮਰਜ਼ੀ ਡਾਂਸ ਕਰੀ ਚੱਲ, ਕੁਛ ਨਹੀਂ ਬਣਦਾ ਭਾਈ। ਪਹਿਲਾਂ ਇੱਕ ਕਰੋ ਇੱਕ। ਆਹ ਜਿਹੜੀ ਪੰਕਤੀ ਹੈ ਸਾਨੂੰ ਇਹੀ ਕਹਿੰਦੀ ਹੈ, ਕਹਿੰਦੇ ਮੈਂ ਤਾਂ ਇੱਕ ਤੋਂ ਹੀ ਪੈਦਾ ਹੋਇਆ, ਇੱਕ ਤੋਂ ਹੀ ਪੈਦਾ ਕੀਤਾ ਸਭ ਕੁਛ। ਪਹਿਲਾ ਪਾਣੀ ਜੀਉ ਜਿਤ ਹਰਿਆ ਸਭ। ਇਹ ਸਭ ਕੁਛ ਮਾਟੀ ਏਕ ਸਗਲ ਸੰਸਾਰਾ, ਬਹੁ ਵਿਧ ਭਾਂਡੇ ਘੜੇ ਘੁਮਿਆਰਾ। ਕਿ ਸਾਰਾ ਜਗਤ ਇੱਕ ਮਿੱਟੀ ਤੋਂ ਬਣਿਆ, ਤੂੰ ਕਿਉਂ ਵੰਡੀਆਂ ਪਾਈਆਂ ਭਾਈ? ਕਿ ਤੂੰ ਕਿਉਂ ਵੰਡੀਆਂ ਪਾਈਆਂ ਹੋਈਆਂ? ਬਸ ਇੱਥੇ ਹੀ ਉੱਭੜ ਖੁੱਬੜ ਹੈ। ਜਿਹੜੇ ਮਰਜ਼ੀ ਇੱਥੇ ਮਰਜ਼ੀ ਬੈਠ ਕੇ ਭੂਰਿਆਂ 'ਚ ਬਹਿ ਕੇ ਬੰਦਗੀ ਕਰ ਲੈ, ਜਿੰਨੀ ਮਰਜ਼ੀ ਸੰਗਤ ਇਕੱਠੀ ਕਰੀ ਚੱਲ, ਇਹ ਭਾਈ ਉਹਦੇ ਦਰ ਤੇ ਪ੍ਰਵਾਨ ਨਹੀਂ ਹੈ। ਉੱਥੇ ਤਾਂ ਉਹ ਪ੍ਰਵਾਨ ਹੈ ਭਾਈ ਜਿਹਦੇ ਦਰ ਦੇ ਉੱਤੇ ਭਾਵੇਂ ਕੋਈ ਰਾਜਾ ਆਵੇ, ਭਿਖਾਰੀ ਆਵੇ, ਅਮੀਰ ਆਵੇ, ਗਰੀਬ ਆਵੇ, ਕੋਈ ਸਭ ਇੱਕੋ ਹੀ ਹੈ। ਹੁਣ ਭਾਈ ਜਿਨ੍ਹਾਂ ਨੇ ਪਾਇਆ, ਜਿਨ੍ਹਾਂ ਨੂੰ ਮਿਲਿਆ, ਹੁਣ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਪੂਰੇ ਸਿੱਖ ਜਗਤ ਤੇ ਹੁਣ ਉਹਨਾਂ ਦਾ 650 ਸਾਲਾ ਵੀ ਆਵੇਗਾ ਕਿ ਮਨਾਵਾਂਗੇ, ਦੇਖਾਂਗੇ। ਹੁਣ ਵੀ ਆਪਾਂ ਮਨਾਣੇ ਆ। ਬਹੁਤੇ ਨੇ ਤਾਂ ਭਾਈ ਗਿਣਤੀਆਂ ਮਿਣਤੀ, ਬਹੁਤੇ ਤਾਂ ਅਸੀਂ ਗਿਣਤੀ ਮਿਣਤੀਆਂ ਵਾਲੇ ਆ ਵੀ ਤੁਸੀਂ ਕਰਾ ਲਿਆ, ਅਸੀਂ ਵੀ ਕਰਾ ਲਈਏ, ਕਾਹਨੂੰ ਪਿੱਛੇ ਰਹਿਣਾ। ਪਰ ਸੱਤ ਨਹੀਂ ਪਛਾਣੇ ਆ ਕਿ ਭਾਈ ਉਹ ਤਾਂ ਇੱਕ ਝੋਪੜੀ 'ਚ ਰਹਿਣ ਵਾਲਾ, ਕੱਖਾਂ ਦੀ ਕੁੱਲੀ 'ਚ ਰਹਿਣ ਵਾਲਾ, ਪਰ ਇੰਨਾ ਉੱਤਮ ਕਿਵੇਂ ਹੋ ਗਏ ਆ ਕਿ ਆਪਾਂ ਤਾਂ ਸ਼ਾਨੋ ਸ਼ੌਕਤ ਦੇਖ ਕੇ ਜਾਂਦੇ ਆ ਨਾ, ਗੁਰਦੁਆਰਾ ਕਿੱਡਾ ਵੱਡਾ, ਕਿ ਕਿੰਨੇ ਲੰਗਰ ਆ, ਕਿੰਨੇ ਭੋਜਨ ਹੈ, ਇਹ ਉਹ ਦੇਖਦੇ ਤੁਰਦੇ ਫਿਰਦੇ ਆ। ਉੱਥੇ ਤੁਸੀਂ ਚਲੇ ਗਏ, ਰੱਬ ਨਹੀਂ ਗਿਆ। ਰੱਬ ਨੇ ਤਾਂ ਉੱਥੇ ਜਾਣਾ ਭਾਈ ਜਿੱਥੇ ਐਸੀਆਂ ਮਹਾਨ ਸ਼ਖਸੀਅਤਾਂ ਬੈਠੀਆਂ।
ਕਿ ਜਿਨ੍ਹਾਂ ਨੇ ਆਪਣੇ ਅੰਦਰ ਉਹ ਖਜ਼ਾਨਾ ਤਿਆਰ ਕਰ ਲਿਆ ਨਾਮ ਵਾਲਾ, ਕਿ ਭਾਵੇਂ ਥੋੜ੍ਹਾ ਵੰਡਿਆ ਪਰ ਉਹਦੇ ਹੁਕਮ 'ਚ ਵੰਡਿਆ, ਉਹਦੇ ਭਾਣੇ 'ਚ ਵੰਡਿਆ, ਕਿ ਜੋ ਕੁਛ ਵੀ ਭਾਈ ਹਰੇਕ ਦਾ ਅਦਬ ਸਤਿਕਾਰ ਮਾਣ ਸਤਿਕਾਰ ਸਭ ਨੂੰ ਇੱਕੋ ਹੀ ਨਿਗਾਹ ਨਾਲ ਦੇਖਦੇ ਆ, ਇੱਕ ਪਿਤਾ ਇੱਕ ਸਕੇ ਹਮ ਬਾਰਕ। ਪੰਡਤਾਂ ਬ੍ਰਾਹਮਣਾਂ ਨੇ ਤਾਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਨਾਲ ਈਰਖਾ ਕੀਤੀ, ਪਰ ਉਹਨਾਂ ਨੇ ਕਦੇ ਵੀ ਈਰਖਾ ਨਹੀਂ ਕੀਤੀ, ਕਿ ਕਦੇ ਵੀ ਉਹਨਾਂ ਦੇ ਮੁਖ ਦੇ ਵਿੱਚੋਂ ਉਹਨਾਂ ਪ੍ਰਤੀ ਕੋਈ ਮਾੜਾ ਸ਼ਬਦ ਨਹੀਂ ਸੀ। ਬਾਹਮਣ ਬਾਹਮਣ ਤੋਂ ਬੋਲਦੇ ਸੀ, ਤਾਂ ਹੀ ਤਾਂ ਗਿਰੇ ਹੋਏ ਨੇ ਭਾਈ ਉਹ। ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਕਿੰਨੀ ਉੱਚੀ ਪਦਵੀ ਹੈ ਭਾਈ, ਕਿ ਖੁਦ ਵਾਹਿਗੁਰੂ ਅਕਾਲ ਪੁਰਖ ਖੁਦ ਭੇਖ ਬਦਲ ਬਦਲ ਕੇ ਆ ਰਹੇ ਨੇ ਕਿ ਮੈਂ ਆਪਦੇ ਭਗਤ ਕੋਲ ਜਾਣਾ। ਤੁਹਾਡੇ ਕੋਲ ਕਦੇ ਆਇਆ? ਤੁਹਾਡੇ ਕੋਲ ਤਾਂ ਤੁਹਾਡਾ ਬਾਬਾ।